ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਅੱਜ ਦੀ ਕਹਾਣੀ। ਜਦੋਂ ਦਾ ਉਸ ਦੁਖਦਾਈ ਘਟਨਾ ਦਾ ਪ੍ਰੀਤੀ ਨੂੰ ਪਤਾ ਲੱਗਿਆ ਸੀ, ਉਦੋਂ ਤੋਂ ਹੀ ਉਹ ਆਪਣੇ ਮਨ ਨਾਲ ਘੋਲ ਕਰ ਰਹੀ ਸੀ ਕਿ ਉਹ ਕੀ ਕਰੇ ਤੇ ਕੀ ਨਾ ਕਰੇ। ਅਫਸੋਸ ਕਰਨ ਲਈ ਉਹਨਾਂ ਦੇ ਘਰ ਜਾਵੇ ਕਿ ਰਹਿਣ ਹੀ ਦੇਵੇ ਜਾਣ ਨੂੰ। ਆਪਣੇ ਬੁਰੇ ਵਕਤ ਵਿੱਚ ਉਸ ਔਰਤ ਵੱਲੋਂ ਕੀਤਾ ਗਿਆ ਅਤੀ ਮਾੜਾ ਵਰਤਾਓ ਉਸ ਨੂੰ ਆਪਣੇ ਢਿੱਡ ਵਿੱਚ ਢੁੱਡਾਂ ਮਾਰਦਾ ਜਾਪਿਆ। ਕਈ ਵਰ੍ਹੇ ਪਹਿਲਾਂ ਦੀ ਘਟਨਾ ਉਸ ਦੀਆਂ ਅੱਖਾਂ ਮੂਹਰੇ ਆ ਕੇ ਇਉਂ ਸੱਜਰੀ ਹੋ ਗਈ, ਜਿਵੇਂ ਇਹ ਕੱਲ੍ਹ ਪਰਸੋਂ ਦੀ ਹੀ ਗੱਲ ਹੋਵੇ। ਉਹ ਵਕਤ ਯਾਦ ਆਉਂਦਿਆਂ ਹੀ ਉਸ ਦੀਆਂ ਅੱਖਾਂ ਸਿੱਲ੍ਹੀਆਂ ਹੋ ਗਈਆਂ। ਕਈ ਸਾਲ ਪਹਿਲਾਂ ਬੀਤੀ ਘਟਨਾ ਯਾਦ ਆਈ ਤਾਂ ਗੁੱਸੇ ਤੇ ਨਮੋਸ਼ੀ ਨਾਲ ਉਸ ਦੇ ਮੂੰਹ ਵਿੱਚ ਕੌੜਾ ਜ਼ਹਿਰ ਵਰਗਾ ਪਾਣੀ ਭਰ ਗਿਆ, ਜਿਸ ਨੂੰ ਉਸਨੇ ਬੜੀ ਮੁਸ਼ਕਲ ਨਾਲ ਸੰਘ ਹੇਠਾਂ ਅੰਦਰ ਲੰਘਾਇਆ। ਪ੍ਰੀਤੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਵਾਲੀ ਇੱਕ ਅਤੀ ਗਰੀਬ ਤੇ ਨੇਕ ਔਰਤ ਸੀ। ਉਹ ਦੋ ਪੁੱਤਾਂ ਦੀ ਮਾਂ ਸੀ, ਪਰ ਦੋਵੇਂ ਬੱਚੇ ਅਜੇ ਨਿਆਣੀ ਉਮਰ ਦੇ ਸਨ, ਸਕੂਲ ਵਿੱਚ ਪੜ੍ਹਦੇ ਸਨ। ਪ੍ਰੀਤੀ ਆਪਣੇ ਘਰ ਵਿੱਚ ਇਕੱਲੀ ਕਮਾਊ ਔਰਤ ਸੀ। ਉਸ ਦੇ ਘਰ ਵਾਲਾ ਆਮ ਤੌਰ 'ਤੇ ਬਿਮਾਰ ਹੀ ਰਹਿੰਦਾ ਸੀ। ਉਹ ਸਾਰਾ ਦਿਨ ਘਰੇ ਮੰਜੇ 'ਤੇ ਪਿਆ ਹੂੰਗਰ ਮਾਰਦਾ ਰਹਿੰਦਾ। ਕੁਝ ਸਾਲ ਪਹਿਲਾਂ ਉਹ ਕੜੀ ਵਰਗਾ ਤਕੜਾ ਜਵਾਨ ਸੀ, ਪਰ ਉਸ ਦੀ ਸੋਨੇ ਵਰਗੀ ਜਵਾਨੀ ਨਸ਼ਿਆਂ ਦੀ ਭੇਂਟ ਚੜ੍ਹ ਗਈ ਸੀ। ਬੱਚਿਆਂ ਦੀ ਪੜ੍ਹਾਈ ਤੇ ਘਰ ਵਾਲੇ ਦੀ ਦਵਾਈ ਤੋਂ ਇਲਾਵਾ ਹੋਰ ਘਰੇਲੂ ਖਰਚਿਆਂ ਦਾ ਪ੍ਰਬੰਧ ਕਰਨ ਲਈ ਪ੍ਰੀਤੀ ਨੂੰ ਦਿਨ ਰਾਤ ਵਿੱਤੋਂ ਬਾਹਰਾ ਕੰਮ ਕਰਨਾ ਪੈਂਦਾ ਸੀ। ਸਾਰਾ ਦਿਨ ਉਹ ਟੁੱਟ-ਟੁੱਟ ਮਰਦੀ ਰਹਿੰਦੀ, ਤਾਂ ਵੀ ਮਹਿੰਗਾਈ ਦੇ ਇਸ ਦੌਰ ਵਿੱਚ ਉਹਨਾਂ ਦੇ ਘਰ ਦੇ ਪਾਂਜੇ ਮਸਾਂ ਹੀ ਪੂਰੇ ਹੁੰਦੇ। ਜਿਹੜੀ ਕੋਠੀ ਵਿੱਚ ਉਹ ਕੰਮ ਕਰਦੀ ਸੀ, ਉਹ ਇੱਕ ਕਹਿੰਦੇ ਕਹਾਉਂਦੇ ਮਾਲਦਾਰ ਸੇਠ ਦੀ ਕੋਠੀ ਸੀ। ਭਾਨਾ ਮੱਲ ਦੇ ਠਾਠ-ਬਾਠ ਦਾ ਸਾਰੇ ਸ਼ਹਿਰ ਵਿੱਚ ਡੰਕਾ ਵੱਜਦਾ ਸੀ। ਉਸ ਦੀ ਚੱਲ ਤੇ ਅਚਲ ਸੰਪਤੀ ਸ਼ਹਿਰ ਦੇ ਸਾਰੇ ਰਈਸਾਂ ਤੋਂ ਉੱਪਰ ਸੀ। ਸੇਠ ਤੇ ਉਸ ਦੀ ਪਤਨੀ ਸੋਨਾਲੀ ਤਾਂ ਕਦੋਂ ਦੇ ਇਸ ਦੁਨੀਆਂ ਨੂੰ ਅਲਵਿਦਾ ਕਹਿ ਗਏ ਸਨ। ਹੁਣ ਉਸ ਮਹਿਲਨੁਮਾ ਕੋਠੀ ਵਿੱਚ ਸੇਠ ਦਾ ਇਕਲੌਤਾ ਪੁੱਤਰ ਰਮੇਸ਼ ਤੇ ਉਹਨਾਂ ਦੀ ਨੂੰਹ ਸੁਨੀਤਾ ਗੁਪਤਾ ਰਹਿ ਰਹੇ ਸਨ। ਸੁਨੀਤਾ ਸੁਭਾਅ ਪੱਖੋਂ ਅਤੀ ਰੁੱਖੀ ਤੇ ਹੈਂਕੜਬਾਜ਼ ਸੀ। ਘਰ ਵਿੱਚ ਅੰਨ੍ਹਾ ਪੈਸਾ ਸੀ। ਉਸ ਨੂੰ ਪੈਸੇ ਦਾ ਹੱਦੋਂ ਵੱਧ ਹੰਕਾਰ ਸੀ। ਭਾਵੇਂ ਉਸ ਕਲੋਨੀ ਵਿੱਚ ਚੜ੍ਹਦੇ ਤੋਂ ਚੜ੍ਹਦੇ ਅਮੀਰ ਲੋਕ ਰਹਿੰਦੇ ਸੀ, ਪਰ ਉਹ ਆਪਣੇ ਆਪ ਨੂੰ ਸਾਰਿਆਂ ਤੋਂ ਵੱਡੀ ਤੇ ਵੱਖਰੀ ਸ਼੍ਰੇਣੀ ਵਿੱਚ ਗਿਣਦੀ। ਆਂਢ-ਗੁਆਂਢ ਦੀਆਂ ਔਰਤਾਂ ਉਸ ਦੀਆਂ ਨਜ਼ਰਾਂ ਵਿੱਚ ਅਨਪੜ੍ਹ ਤੇ ਗੰਵਾਰ ਸਨ। ਉਹ ਉਹਨਾਂ ਨਾਲ ਰਚਣਾ-ਮਿਚਣਾ ਤਾਂ ਇੱਕ ਪਾਸੇ, ਕਿਸੇ ਦੇ ਘਰ ਖੁਸ਼ੀ-ਗਮੀ ਵਿੱਚ ਸ਼ਾਮਲ ਵੀ ਨਹੀਂ ਹੁੰਦੀ ਸੀ। ਉਸ ਦੇ ਘਰ ਵਾਲਾ ਨੀਰਜ ਭਲਾ ਪੁਰਸ਼ ਸੀ। ਉਹ ਆਪਣੀ ਪਤਨੀ ਨੂੰ ਸਮਝਾਉਂਦਾ ਰਹਿੰਦਾ, "ਦੇਖ ਸੁਨੀਤਾ ਡਾਰਲਿੰਗ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ। ਆਪਾਂ ਗਲੀ-ਗੁਆਂਢ ਦੇ ਲੋਕਾਂ ਨਾਲ ਹੀ ਵੱਡੇ ਹੁੰਨੇ ਆਂ।
ਇਕੱਲਾ ਵੀ ਕਦੇ ਕੋਈ ਵੱਡਾ ਹੋਇਆ? ਤੂੰ ਆਂਢ-ਗੁਆਂਢ ਦੇ ਲੋਕਾਂ ਨਾਲ ਮਿਲਿਆ ਵਰਤਿਆ ਕਰ, ਉਹਨਾਂ ਦੇ ਦੁੱਖ-ਸੁੱਖ ਵਿੱਚ ਸ਼ਾਮਲ ਹੋਇਆ ਕਰ। ਜਦੋਂ ਘਰ ਵਿੱਚ ਕੋਈ ਦੁੱਖ-ਸੁੱਖ ਆਉਂਦਾ ਹੈ ਨਾ, ਤਾਂ ਸਭ ਤੋਂ ਪਹਿਲਾਂ ਗੁਆਂਢੀ ਹੀ ਭੱਜ ਕੇ ਆਉਂਦੇ ਹੁੰਦੇ ਨੇ। ਐਵੇਂ ਤਾਂ ਨਹੀਂ ਸਿਆਣਿਆਂ ਨੇ ਕਹਾਵਤ ਬਣਾਈ, ਅਖੇ ਹਮਸਾਏ ਮਾਂ ਪਿਓ ਜਾਏ। ਮੈਂ ਤੁਹਾਨੂੰ ਹੋਰ ਕਿੰਨੀ ਕੁ ਵਾਰੀ ਦੱਸਾਂ ਕਿ ਇਹਨਾਂ ਗਵਾਰ ਤੀਵੀਆਂ ਦੀ ਕੰਪਨੀ ਮੈਂ ਬਿਲਕੁਲ ਨਹੀਂ ਕਰ ਸਕਦੀ। ਕਿੱਥੇ ਇਹ ਪਿੰਡਾਂ ਵਿੱਚੋਂ ਆ ਕੇ ਵਸੀਆਂ ਹੋਈਆਂ ਅਨਪੜ੍ਹ ਤੀਵੀਆਂ, ਕਿੱਥੇ ਮੈਂ ਦਿੱਲੀ ਦੇ ਕਨਵੈਂਟ ਸਕੂਲਾਂ ਦੀ ਪੜ੍ਹੀ ਹੋਈ। ਇਹਨਾਂ ਘਟੀਆ ਔਰਤਾਂ ਨਾਲ ਮਗਜ਼ ਖਪਾਈ ਕਰਨ ਨਾਲੋਂ ਤਾਂ ਇਹੀ ਬਿਹਤਰ ਹੈ ਕਿ ਮੈਂ TV 'ਤੇ ਚਾਰ ਸੀਰੀਅਲ ਹੀ ਹੋਰ ਦੇਖ ਲਿਆ ਕਰਾਂ। ਉਹ ਬਹਿਸ ਕਰਨ ਵਿੱਚ ਕਿਸੇ ਨੂੰ ਜਿੱਤਣ ਨਹੀਂ ਦਿੰਦੀ ਸੀ। ਇਹੋ ਜਿਹੀਆਂ ਦਲੀਲਾਂ ਦੇ ਕੇ ਉਹ ਵਿਚਾਰੇ ਨੀਰਜ ਨੂੰ ਚੁੱਪ ਕਰਵਾ ਦਿੰਦੀ। ਕੰਮ ਵਾਲੀ ਔਰਤ ਪ੍ਰੀਤੀ ਤੋਂ ਉਹ ਬੇਹਿਸਾਬਾ ਕੰਮ ਕਰਵਾਉਂਦੀ। ਸਫਾਈ ਕਰਦਿਆਂ ਜਾਂ ਕੱਪੜੇ ਧੋਂਦਿਆਂ ਉਸ ਤੋਂ ਕਿਤੇ ਜ਼ਰਾ ਜਿੰਨੀ ਵੀ ਕੁਤਾਹੀ ਹੋ ਜਾਂਦੀ ਤਾਂ ਉਹ ਤੂਫਾਨ ਖੜ੍ਹਾ ਕਰ ਦਿੰਦੀ। ਉਸ ਦੀ ਇੱਕ ਹੋਰ ਸ਼ਰਤ ਬੜੀ ਕਸੂਤੀ ਸੀ ਕਿ ਪੈਸੇ ਉਹ ਮੂੰਹ ਮੰਗੇ ਦੇਵੇਗੀ, ਪਰ ਉਹ ਕਲੋਨੀ ਵਿੱਚ ਉਸ ਨੂੰ ਕਿਸੇ ਹੋਰ ਘਰ ਵਿੱਚ ਕੰਮ ਨਹੀਂ ਕਰਨ ਦੇਵੇਗੀ। ਉਹ ਕਿਸੇ ਵੀ ਕੋਠੀ ਵਾਲੀ ਨਾਲ ਜਾਂ ਉਹਨਾਂ ਦੀਆਂ ਕੰਮ ਵਾਲੀਆਂ ਨਾਲ ਵੀ ਗੱਲ ਨਹੀਂ ਕਰਦੀ ਸੀ। ਇਹੀ ਹਦਾਇਤ ਉਸਨੇ ਕਿਚਨ ਗਾਰਡਨ ਦੀ ਦੇਖਭਾਲ ਕਰਨ ਵਾਸਤੇ ਰੱਖੇ ਹੋਏ ਮਾਲੀ ਨੂੰ ਕੀਤੀ ਹੋਈ ਸੀ ਕਿ ਕਲੋਨੀ ਦੇ ਕਿਸੇ ਹੋਰ ਘਰ ਕੰਮ ਨਹੀਂ ਕਰਨਾ, ਪੈਸੇ ਬੋਲ ਕਿੰਨੇ ਲੈਣੇ ਨੇ। ਮਾਲੀ ਆਉਂਦਾ ਤੇ ਚੁੱਪਚਾਪ ਆਪਣਾ ਕੰਮ ਨਿਬੇੜ ਕੇ ਮੁੜ ਜਾਂਦਾ। ਪ੍ਰੀਤੀ ਦੇ ਸਿਰ 'ਤੇ ਤਾਂ ਸਾਰੇ ਘਰੇਲੂ ਖਰਚਿਆਂ ਦੀ ਜ਼ਿੰਮੇਵਾਰੀ ਸੀ। ਓਨੇ ਕੁ ਪੈਸਿਆਂ ਨਾਲ ਉਸ ਦਾ ਕਿੱਥੇ ਸਰਦਾ ਸੀ। ਉਸਨੇ ਨਾਲ ਦੀ ਕਲੋਨੀ ਵਿੱਚ ਸ਼ਾਮ ਵੇਲੇ ਕਈ ਘਰਾਂ ਦੇ ਬਰਤਨ ਸਾਫ਼ ਕਰਨ ਦਾ ਕੰਮ ਵੀ ਫੜ ਲਿਆ ਸੀ। ਲਗਾਤਾਰ ਕੰਮ ਕਰਦੀ ਉਹ ਰਾਤ ਤੱਕ ਥੱਕ ਕੇ ਚੂਰ ਹੋ ਜਾਂਦੀ, ਪਰ ਆਪਣੀ ਮਿਹਨਤ ਨਾਲ ਉਹ ਘਰ ਦਾ ਖਰਚਾ ਤੋਰੀ ਜਾਂਦੀ ਸੀ। ਕਦੇ-ਕਦੇ ਉਸ ਦਾ ਦਿਲ ਕਰਦਾ ਕਿ ਮਾਲਕਣ ਉਸ ਨਾਲ ਕੋਈ ਦੁੱਖ-ਸੁੱਖ ਦੀ ਗੱਲ ਕਰੇ, ਪਰ ਉਹ ਤਾਂ ਸਿਰਫ਼ ਉਸ ਨੂੰ ਕੰਮ ਦੀਆਂ ਹਦਾਇਤਾਂ ਹੀ ਦਿੰਦੀ ਸੀ ਜਾਂ ਫਿਰ ਡਾਂਟਦੀ ਸੀ। ਇਸ ਤੋਂ ਵੱਧ ਉਹ ਹੋਰ ਕੋਈ ਗੱਲ ਹੀ ਨਾ ਕਰਦੀ। ਮੁਹੱਲੇ ਦੀਆਂ ਔਰਤਾਂ ਤਾਂ ਇਹੀ ਸਮਝਦੀਆਂ ਸਨ ਕਿ ਇਹਨਾਂ ਦੇ ਬੱਚੇ ਕਿਤੇ ਬਾਹਰ ਪੜ੍ਹਦੇ ਹਨ। ਬੜੇ ਚਿਰਾਂ ਬਾਅਦ ਪਤਾ ਲੱਗਾ ਕਿ ਉਹਨਾਂ ਦੇ ਘਰ ਤਾਂ ਕੋਈ ਬਾਲ ਹੀ ਨਹੀਂ ਸੀ। ਸੁਨੀਤਾ ਦਾ ਵਿਚਾਰ ਸੀ ਕਿ ਬੱਚਾ ਪੈਦਾ ਕਰਨ ਤੋਂ ਬਾਅਦ ਔਰਤ ਦੀ ਸੁੰਦਰਤਾ ਦਾ ਨਾਸ ਮਾਰਿਆ ਜਾਂਦਾ ਹੈ।
ਇਸ ਲਈ ਉਹਨਾਂ ਨੇ ਜਾਇਜ਼-ਨਜਾਇਜ਼ ਤਰੀਕੇ ਅਪਣਾ ਕੇ ਬੱਚਾ ਲੈਣ ਤੋਂ ਹਮੇਸ਼ਾ ਹੀ ਪਰਹੇਜ਼ ਕੀਤਾ ਸੀ। ਪ੍ਰੀਤੀ ਦੇ ਘਰ ਵਾਲੇ ਦੀ ਸਿਹਤ ਦਿਨ-ਬ-ਦਿਨ ਨਿੱਘਰਦੀ ਜਾ ਰਹੀ ਸੀ। ਇੱਕ ਦਿਨ ਉਹ ਜ਼ਿਆਦਾ ਹੀ ਬਿਮਾਰ ਹੋ ਗਿਆ। ਹਾਲਤ ਜ਼ਿਆਦਾ ਵਿਗੜਨ ਕਾਰਨ ਅੱਧੀ ਰਾਤ ਨੂੰ ਉਸ ਨੂੰ ਸਿਵਲ ਹਸਪਤਾਲ ਦਾਖਲ ਕਰਵਾਉਣਾ ਪਿਆ। ਉਸ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਸਿਵਲ ਹਸਪਤਾਲ ਦੇ ਡਾਕਟਰ ਨੇ ਸਲਾਹ ਕਰ ਹੀ ਰਹੇ ਸੀ ਕਿ ਉਸ ਨੂੰ ਕਿਹੜੇ ਵੱਡੇ ਹਸਪਤਾਲ ਵਿੱਚ ਰੈਫਰ ਕੀਤਾ ਜਾਵੇ ਕਿ ਉਸ ਦੇ ਪ੍ਰਾਣ ਪੰਖੇਰੂ ਉੱਡ ਗਏ। ਵਿਚਾਰੀ ਕੱਲੀ-ਕਾਰੀ ਤੀਵੀਂ ਦੇ ਸਿਰ 'ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਸਵੇਰ ਸਾਝਰੇ ਹੀ ਉਹ ਮ੍ਰਿਤਕ ਦੇਹ ਲੈ ਕੇ ਘਰ ਆ ਗਏ। ਸਕੇ ਸੰਬੰਧੀ ਤੇ ਸ਼ਰੀਕੇ ਦੇ ਲੋਕ ਰਲ ਮਿਲ ਕੇ ਸੰਸਕਾਰ ਦਾ ਪ੍ਰਬੰਧ ਕਰਨ ਲੱਗ ਪਏ। ਉਹ ਆਪ ਸੁਨੀਤਾ ਦੇ ਘਰ ਫੋਨ ਕਰਨ ਵਾਸਤੇ ਨੇੜੇ ਦੇ PCO 'ਤੇ ਪਹੁੰਚ ਗਈ। ਫੋਨ ਮਿਲਾਉਣ 'ਤੇ ਦੂਜਿਓਂ ਪਾਸਿਓਂ ਆਵਾਜ਼ ਆਈ, ਹੈਲੋ। ਆਵਾਜ਼ ਸੁਨੀਤਾ ਦੀ ਸੀ। ਬੀਬੀ ਜੀ, ਮੈਥੋਂ ਜੀ ਅੱਜ ਕੰਮ 'ਤੇ ਨਹੀਂ ਆਇਆ ਜਾਣਾ। ਰਾਤ ਜੀ ਮੇਰੇ ਘਰ ਵਾਲਾ ਗੁਜ਼ਰ ਗਿਆ। ਗੱਲ ਦੱਸਦੀ ਦੀ ਉਹਦੀ ਭੁੱਬ ਨਿਕਲ ਗਈ। ਉਸ ਨੂੰ ਉਮੀਦ ਸੀ ਕਿ ਸੁਨੀਤਾ ਉਸ ਕੋਲ ਅਫ਼ਸੋਸ ਕਰੇਗੀ, ਉਸ ਨੂੰ ਰੁਪਏ-ਪੈਸੇ ਦੀ ਮਦਦ ਬਾਰੇ ਪੁੱਛੇਗੀ, ਪਰ ਉਸਨੇ ਅੱਛਾ ਕਹਿ ਕੇ ਫੋਨ ਕੱਟ ਦਿੱਤਾ। ਹੋਰ ਜਿਨ੍ਹਾਂ ਦੇ ਘਰੀਂ ਉਹ ਬਰਤਨ ਸਾਫ਼ ਕਰਨ ਦਾ ਕੰਮ ਕਰਦੀ ਸੀ, ਸਾਰੀਆਂ ਜਨਾਨੀਆਂ ਸਸਕਾਰ 'ਤੇ ਆਈਆਂ ਤੇ ਬਣਦੀ ਸਰਦੀ ਆਰਥਿਕ ਮਦਦ ਵੀ ਕਰਕੇ ਗਈਆਂ। ਸਿਰਫ਼ ਸੁਨੀਤਾ ਦੇ ਘਰੋਂ ਨਾ ਕੋਈ ਮਦਦ ਪਹੁੰਚੀ ਤੇ ਨਾ ਹੀ ਕੋਈ ਸੰਸਕਾਰ 'ਤੇ ਪਹੁੰਚਿਆ। ਭੋਗ ਪੈਣ ਤੋਂ ਕਈ ਦਿਨ ਬਾਅਦ ਤੱਕ ਉਹ ਇਉਂ ਹੀ ਢੇਰੀ ਢਾਹ ਕੇ ਬੈਠੀ ਰਹੀ। ਰੋ-ਧੋ ਕੇ ਉਹ ਆਪਣਾ ਮਨ ਹੌਲਾ ਕਰ ਲੈਂਦੀ। ਫੇਰ ਇੱਕ ਦਿਨ ਹੰਭਲਾ ਜਿਹਾ ਮਾਰ ਕੇ ਉੱਠੀ ਤੇ ਆਪਣੇ ਆਪ ਨੂੰ ਕਹਿਣ ਲੱਗੀ, ਮਨਾ, ਕੀਹਦੇ ਆਸਰੇ ਬੈਠੈਂ? ਆਹ ਜਿਹੜੀ ਮਹਾਰਾਜ ਨੇ ਬੱਚਿਆਂ ਨੂੰ ਪਾਲਣ ਪੜ੍ਹਾਉਣ ਦੀ ਜ਼ਿੰਮੇਵਾਰੀ ਤੇਰੇ ਜ਼ਿੰਮੇ ਲਾਈ ਐ, ਇਹ ਕੌਣ ਪੂਰੀ ਕਰੂ? ਪ੍ਰੀਤੀ, ਤੇਰਾ ਵਿਹਲੀ ਬਹਿ ਕੇ ਕਿੱਥੇ ਸਰਨਾ ਏ? ਭੈਣੇ, ਚੱਲ ਉੱਠ, ਹਿੰਮਤ ਫੜ ਤੇ ਹੋ ਤਕੜੀ। ਫੇਰ ਉਹ ਚਿੱਟੀ ਚੁੰਨੀ ਲੈ ਕੇ ਸੁਨੀਤਾ ਦੇ ਘਰ ਵੱਲ ਨੂੰ ਤੁਰੀ। ਉਸ ਨੂੰ ਪੂਰੀ ਆਸ ਸੀ ਕਿ ਸੁਨੀਤਾ ਉਸ ਕੋਲ ਉਸ ਦੇ ਘਰ ਵਾਲੇ ਦਾ ਅਫ਼ਸੋਸ ਕਰੇਗੀ, ਪਰ ਉਸਨੇ ਤਾਂ ਉਸ ਵੱਲ ਮੂੰਹ ਹੀ ਨਾ ਕੀਤਾ। ਨਵੀਂ ਰੱਖੀ ਨੌਕਰ ਪ੍ਰੀਤੀ ਘਰ ਦਾ ਕੰਮ ਕਰ ਰਹੀ ਸੀ। ਸੁਨੀਤਾ ਉਸ ਵੱਲ ਪਿੱਠ ਕਰਕੇ ਬੈਠੀ ਰਹੀ। ਹਾਰ ਕੇ ਪ੍ਰੀਤੀ ਨੂੰ ਆਪ ਹੀ ਪਹਿਲ ਕਰਨੀ ਪਈ। ਮੈਂ ਤਾਂ ਬੀਬੀ ਜੀ ਅੱਜ ਕੰਮ 'ਤੇ ਆਈ ਸੀ। ਸੁਨੀਤਾ ਉਸ ਨੂੰ ਭੁੱਖੀ ਸ਼ੇਰਨੀ ਵਾਂਗ ਟੁੱਟ ਕੇ ਪੈ ਗਈ। ਨਾ ਨਿਆਣੀ ਏਂ ਤੂੰ, ਤੈਨੂੰ ਇੰਨਾ ਵੀ ਨਹੀਂ ਪਤਾ ਬਈ ਹੁਣ ਤੂੰ ਇੱਕ ਵਿਧਵਾ ਔਰਤ ਐਂ। ਵਿਧਵਾ ਔਰਤਾਂ ਇਉਂ ਕਿਸੇ ਸੁਹਾਗਣ-ਭਾਗਣ ਦੇ ਮੱਥੇ ਨਹੀਂ ਲੱਗਦੀਆਂ ਹੁੰਦੀਆਂ।
ਆ ਗਈ ਮੇਰੇ ਘਰੇ ਬਦਸ਼ਗਨੀ ਕਰਨ। ਜਾ ਚਲੀ ਜਾ ਇੱਥੋਂ, ਮੈਂ ਨਹੀਂ ਕਰਵਾਉਣਾ ਤੈਥੋਂ ਕੋਈ ਕੰਮ। ਉਹ ਖੜ੍ਹੀ ਸੁੰਨ ਹੋ ਗਈ। ਇਹੋ ਜਿਹੇ ਵਿਹਾਰ ਦੀ ਤਾਂ ਉਸਨੂੰ ਆਸ ਹੀ ਨਹੀਂ ਸੀ। ਮਣ-ਮਣ ਦੇ ਪੈਰ ਲੈ ਕੇ ਉਹ ਆਪਣੇ ਘਰ ਵੱਲ ਨੂੰ ਤੁਰੀ ਜਾ ਰਹੀ ਸੀ। ਉਸ ਦੇ ਹੰਝੂ ਰੁਕਣ ਦਾ ਨਾਂ ਨਹੀਂ ਲੈ ਰਹੇ ਸੀ। ਉਸ ਦੀਆਂ ਸੁੱਜੀਆਂ ਅੱਖਾਂ ਵੇਖ ਕੇ ਵੱਡਾ ਮੁੰਡਾ ਝੱਟ ਸਮਝ ਗਿਆ ਸੀ ਕਿ ਅੱਜ ਜ਼ਰੂਰ ਕੋਈ ਗੱਲ ਹੋਈ ਹੈ। ਕੁਛ ਨਹੀਂ, ਕੁਛ ਨਹੀਂ ਕਰਦੀ ਉਹ ਗੱਲ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਮੁੰਡਾ ਪੁੱਛਣੋਂ ਨਹੀਂ ਸੀ ਹਟ ਰਿਹਾ। ਹਾਰ ਕੇ ਉਸਨੂੰ ਸਾਰੀ ਗੱਲ ਮੁੰਡੇ ਨੂੰ ਦੱਸਣੀ ਪਈ। ਗੱਲ ਸੁਣ ਕੇ ਮੁੰਡਾ ਆਪਣੇ ਗੁੱਸੇ 'ਤੇ ਕਾਬੂ ਨਹੀਂ ਸੀ ਰੱਖ ਸਕਿਆ। ਗੁੱਸੇ ਵਿੱਚ ਲਾਲ ਪੀਲਾ ਹੁੰਦਾ ਹੋਇਆ ਉਹ ਬੋਲਿਆ, ਇਹ ਲੋਕ ਸਮਝਦੇ ਕੀ ਨੇ ਆਪਣੇ ਆਪ ਨੂੰ? ਕੀ ਉਹਨਾਂ ਦੀ ਨਜ਼ਰ ਵਿੱਚ ਗਰੀਬਾਂ ਦੀ ਕੋਈ ਇੱਜ਼ਤ ਹੀ ਨਹੀਂ ਹੁੰਦੀ? ਕੀ ਮਾਣ ਸਤਿਕਾਰ ਉਹਨਾਂ ਦੀ ਖਰੀਦੀ ਹੋਈ ਜਾਇਦਾਦ ਹੈ? ਹੱਥਾਂ ਦੇ ਸਚਿਆਰੇ ਬੰਦਿਆਂ ਨੂੰ ਕਿਤੇ ਕਿਰਤ ਦੀ ਘਾਟ ਹੁੰਦੀ ਹੈ? ਮਾਂ, ਗੱਲ ਸੁਣ ਲੈ ਮੇਰੀ, ਕੱਲ੍ਹ ਤੋਂ ਤੂੰ ਉਹਨਾਂ ਦੇ ਘਰੇ ਪੈਰ ਨਹੀਂ ਪਾਉਣਾ। ਉਹ ਸਮਝਦੇ ਹਨ ਕਿ ਗਰੀਬ ਤਾਂ ਐਵੇਂ ਕੱਖ ਫੂਸ ਦੇ ਪੁਤਲੇ ਹੁੰਦੇ ਹਨ। ਇਹਨਾਂ ਦੀ ਕੋਈ ਕਿਹੜਾ ਇੱਜ਼ਤ ਹੁੰਦੀ ਹੈ? ਕੋਈ ਨਾ, ਜੇ ਆਪਣੇ ਘਰ ਦੇ ਖਰਚੇ ਦਾ ਨਾ ਹੀ ਸਰਿਆ ਤਾਂ ਆਪਾਂ ਇਉਂ ਕਰਾਂਗੇ, ਮੈਂ ਪੜ੍ਹਨੋਂ ਹਟ ਕੇ ਫਲਾਂ ਸਬਜ਼ੀਆਂ ਦੀ ਰੇਹੜੀ ਲਾ ਲਿਆ ਕਰਾਂਗਾ। ਤੂੰ ਫਿਕਰ ਕਾਹਤੋਂ ਕਰਦੀ ਐਂ? ਮੁੰਡੇ ਦੀ ਗੱਲ ਮਾਂ ਦੇ ਸੀਨੇ ਵਿੱਚ ਆਰੀ ਵਾਂਗ ਜਾ ਵੱਜੀ। ਉਹ ਤੜਫ ਕੇ ਬੋਲੀ, ਨਾ ਵੇ ਪੁੱਤਾ, ਇਹੋ ਜਿਹੇ ਸ਼ਬਦ ਮੁੜ ਕੇ ਨਾ ਮੂੰਹੋਂ ਕੱਢੀਂ। ਮੈਂ ਤਾਂ ਤੁਹਾਨੂੰ ਦੋਹਾਂ ਭਰਾਵਾਂ ਨੂੰ ਜਾਨ ਵੇਚ ਕੇ ਵੀ ਪੜ੍ਹਾਵਾਂਗੀ, ਬੱਸ ਤੁਸੀਂ ਪੜ੍ਹਨ ਵਾਲੇ ਬਣੋ ਮੇਰੇ ਸ਼ੇਰ ਪੁੱਤਰੋ। ਉਸਨੇ ਅੱਖਾਂ ਵਿੱਚ ਆਏ ਹੰਝੂ ਥਾਏਂ ਹੀ ਡੱਕ ਲਏ। ਇਉਂ ਉਹ ਔਖੇ ਸੁਖਾਲੇ ਆਪਣੀ ਮਿਥੀ ਹੋਈ ਮੰਜ਼ਿਲ ਵੱਲ ਵਧ ਰਹੇ ਸਨ ਤੇ ਆਪਣੀ ਸਿਰ ਤੋੜ ਮਿਹਨਤ ਸਦਕਾ ਉਹਨਾਂ ਨੇ ਉਹ ਮੁਕਾਮ ਵੀ ਹਾਸਲ ਕਰ ਲਿਆ ਸੀ। ਹੁਣ ਤਾਂ ਉਸ ਗੱਲ ਨੂੰ ਕਈ ਸਾਲ ਹੋ ਗਏ ਸਨ। ਇੱਕ ਦਿਨ ਪ੍ਰੀਤੀ ਨੇ ਕਿਸੇ ਤੋਂ ਸੁਣਿਆ ਕਿ ਨੀਰਜ ਰਾਤ ਨੂੰ ਚੰਗਾ ਭਲਾ ਖਾ ਪੀ ਕੇ ਸੁੱਤਾ, ਸਵੇਰੇ ਉੱਠਿਆ ਹੀ ਨਹੀਂ। ਸਾਈਲੈਂਟ ਹਾਰਟ ਅਟੈਕ ਨਾਲ ਪਤਾ ਹੀ ਨਹੀਂ ਲੱਗਾ ਕਦੋਂ ਰੱਬ ਉਹਨੂੰ ਉਂਗਲੀ ਲਾ ਕੇ ਲੈ ਗਿਆ। ਉਸ ਦਾ ਜੀਅ ਕੀਤਾ ਭੱਜ ਕੇ ਉਹਨਾਂ ਦੇ ਘਰ ਅਫ਼ਸੋਸ ਕਰਨ ਚਲੀ ਜਾਵੇ। ਫੇਰ ਉਸਨੂੰ ਆਪਣਾ ਵੇਲਾ ਯਾਦ ਆ ਗਿਆ ਕਿ ਕਿਵੇਂ ਉਸ ਜ਼ਨਾਨੀ ਨੇ ਦੁੱਖ ਮੌਕੇ ਉਸ ਦੇ ਜ਼ਖ਼ਮਾਂ 'ਤੇ ਲੂਣ ਛਿੜਕਿਆ ਸੀ ਤੇ ਉਸਨੂੰ ਕੱਖੋਂ ਹੌਲੀ ਕਰਕੇ ਘਰੋਂ ਕੱਢਿਆ ਸੀ। ਉਸ ਦੇ ਮਨ ਵਿੱਚ ਹਿਰਖ ਤੇ ਹਮਦਰਦੀ ਦਾ ਘਮਸਾਣ ਛਿੜਿਆ ਹੋਇਆ ਸੀ। ਆਖ਼ਰ ਅੰਦਰ ਦੁਹਾਈਆਂ ਪਾਉਂਦੀ ਹਮਦਰਦੀ ਨੇ ਹਿਰਖ ਨੂੰ ਬਰਫ਼ ਵਾਂਗ ਪਿਘਲਾ ਦਿੱਤਾ ਸੀ। ਆਪਣੇ ਦੁੱਖ ਨਾਲ ਸੁਨੀਤਾ ਦੇ ਦੁੱਖ ਨੂੰ ਮੇਚਦੀ ਹੋਈ ਹਮਦਰਦੀ ਨੇ ਹਿਰਖ ਨੂੰ ਮਧੋਲ ਕੇ ਪਰ੍ਹਾਂ ਵਗਾਹ ਮਾਰਿਆ। ਉਸਨੇ ਆਪਣੇ ਮਨ ਨਾਲ ਫੈਸਲਾ ਕੀਤਾ, ਲੈ ਜਾਣਾ ਕਿਉਂ ਨਹੀਂ?
ਫੇਰ ਵੀ ਮੈਂ ਉਸ ਘਰ ਦਾ ਲੂਣ ਖਾਧਾ ਹੋਇਆ, ਐਂ ਕਿੱਥੇ ਖਾ ਕੇ ਹਰਾਮ ਕੀਤਾ ਜਾਂਦਾ। ਮੈਂ ਤਾਂ ਜ਼ਰੂਰ ਜਾਵਾਂਗੀ। ਫੇਰ ਉਹ ਮੁੰਡੇ ਤੋਂ ਚੋਰੀਓਂ ਉਹਨਾਂ ਦੀ ਕੋਠੀ ਵੱਲ ਨੂੰ ਤੁਰ ਪਈ। ਜਦੋਂ ਉਹ ਕੋਠੀ ਪਹੁੰਚੀ ਤਾਂ ਦੇਖ ਕੇ ਅਚੰਭਿਤ ਰਹਿ ਗਈ। ਉੱਥੇ ਅੰਤਾਂ ਦਾ ਸੰਨਾਟਾ ਸੀ। ਕੋਠੀ ਦੀ ਹਰ ਇੱਕ ਇੱਟ ਰੋ ਰਹੀ ਸੀ। ਉੱਥੇ ਤਾਂ ਸਾਰਾ ਕੁਝ ਹੀ ਬਦਲਿਆ ਹੋਇਆ ਸੀ। ਸੁਨੀਤਾ ਨੂੰ ਦੇਖ ਕੇ ਉਸ ਨੂੰ ਸੱਚ ਹੀ ਨਹੀਂ ਆ ਰਿਹਾ ਸੀ ਕਿ ਕੀ ਇਹ ਉਹੀ ਸੁਨੀਤਾ ਏ। ਉਸ ਦੀ ਹਾਲਤ ਮੁਰਝਾ ਕੇ ਡਿੱਗੂੰ-ਡਿੱਗੂੰ ਕਰਦੇ ਫੁੱਲ ਵਰਗੀ ਹੋਈ ਪਈ ਸੀ। ਉਸ ਦਾ ਰੰਗ ਰੂਪ ਅਸਲੋਂ ਹੀ ਉੱਡ-ਪੁੱਡ ਗਿਆ ਸੀ। ਲਿੱਸੀ ਹੋਈ ਸਿਹਤ ਤੋਂ ਇਉਂ ਲੱਗਦਾ ਸੀ ਜਿਵੇਂ ਉਹ ਸਦੀਆਂ ਦੀ ਬਿਮਾਰ ਹੋਵੇ। ਪ੍ਰੀਤੀ ਨੂੰ ਵੇਖਦੇ ਸਾਰ ਹੀ ਉਹ ਧਾਹ ਮਾਰ ਕੇ ਉਸ ਦੇ ਗਲ ਨੂੰ ਚਿੰਬੜ ਗਈ। ਕਿੰਨਾ ਹੀ ਚਿਰ ਉਹ ਇੱਕ ਦੂਜੇ ਦੇ ਗਲ ਲੱਗ ਕੇ ਰੋਂਦੀਆਂ ਰਹੀਆਂ। ਫਿਰ ਢਿੱਡ ਦਾ ਦੁੱਖ ਸਾਂਝਾ ਕਰਦੀਆਂ ਨੇ ਉਹਨਾਂ ਨੇ ਅੱਧਾ ਦਿਨ ਲੰਘਾ ਦਿੱਤਾ। ਪ੍ਰੀਤੀ, ਮੈਂ ਆਪਣੇ ਕੀਤੇ 'ਤੇ ਬਹੁਤ ਸ਼ਰਮਿੰਦਾ ਹਾਂ। ਰੱਬ ਨੇ ਮੈਨੂੰ ਇਹ ਮੇਰੇ ਗੁਨਾਹਾਂ ਦੀ ਸਜ਼ਾ ਦਿੱਤੀ ਹੈ। ਅਜੇ ਵੀ ਰੱਬ ਦਾ ਸ਼ੁਕਰ ਹੈ, ਉਸ ਨੇ ਤੈਨੂੰ ਮੇਰੇ ਕੋਲ ਵਾਪਸ ਭੇਜ ਦਿੱਤਾ ਹੈ। ਕੱਲ੍ਹ ਤੋਂ ਤੂੰ ਕੰਮ 'ਤੇ ਆਉਣਾ ਹੀ ਆਉਣਾ ਹੈ। ਨਾਲੇ ਮੇਰਾ ਦਿਲ ਲੱਗ ਜਾਵੇਗਾ। ਦੇਖੀਂ ਮੇਰੀ ਭੈਣ, ਨਾਂਹ ਨਾ ਕਰ ਦੇਵੀਂ। ਸੁਨੀਤਾ ਨੇ ਜਮਾਂ ਹੀ ਵਿਚਾਰੀ ਜਿਹੀ ਬਣ ਕੇ ਮਿੰਨਤ ਕਰਨ ਵਾਲਿਆਂ ਵਾਂਗ ਕਿਹਾ। ਪ੍ਰੀਤੀ ਦੁਚਿੱਤੀ ਵਿੱਚ ਪੈ ਗਈ ਸੀ ਕਿ ਉਸ ਨੂੰ ਕੀ ਜਵਾਬ ਦੇਵੇ। ਹਾਂ ਉਹ ਕਰ ਨਹੀਂ ਸਕਦੀ ਸੀ ਤੇ ਨਾਂਹ ਕਹਿਣ ਵਿੱਚ ਉਸ ਦਾ ਜੇਰਾ ਨਹੀਂ ਸੀ ਪੈ ਰਿਹਾ। ਉਸ ਨੂੰ ਸੁਨੀਤਾ ਦੀ ਹਾਲਤ 'ਤੇ ਤਰਸ ਆ ਰਿਹਾ ਸੀ। ਉਸ ਦੀ ਜੀਭ ਠਾਕੀ ਗਈ ਸੀ, ਪਰ ਚੁੱਪ ਰਹਿ ਕੇ ਵੀ ਨਹੀਂ ਸੀ ਸਰਨਾ। ਉਸ ਦੀ ਗੱਲ ਦਾ ਜਵਾਬ ਤਾਂ ਦੇਣਾ ਹੀ ਪੈਣਾ ਸੀ। ਜੀਅ ਜਿਹਾ ਕਰੜਾ ਕਰਕੇ ਉਹ ਬੋਲੀ, "ਬੀਬੀ ਜੀ, ਹੁਣ ਤਾਂ ਜੀ ਮੈਂ ਕਿਸੇ ਦੇ ਘਰ ਕੰਮ ਨਹੀਂ ਕਰਦੀ। ਵੱਡਾ ਮੁੰਡਾ ਸੁੱਖ ਨਾਲ ਚੋਖੀ ਤਨਖ਼ਾਹ ਵਾਲੀ ਨੌਕਰੀ 'ਤੇ ਲੱਗਿਆ ਹੋਇਆ। ਉਹ ਨਹੀਂ ਹੁਣ ਮੈਨੂੰ ਕਿਸੇ ਦੇ ਘਰ ਕੰਮ 'ਤੇ ਜਾਣ ਦਿੰਦਾ। ਕਹਿੰਦਾ ਮੰਮੀ, ਹੁਣ ਥੋਡੇ ਆਰਾਮ ਕਰਨ ਦੇ ਦਿਨ ਹਨ, ਬਥੇਰਾ ਕਰ ਲਿਆ ਕੰਮ ਤੁਸੀਂ।" ਉਸ ਦੀ ਗੱਲ ਸੁਣ ਕੇ ਸੁਨੀਤਾ ਨੂੰ ਇਉਂ ਲੱਗਿਆ ਜਿਵੇਂ ਉਸ ਦੀ ਉਮੀਦ ਦਾ ਆਖਰੀ ਤਿਣਕਾ ਵੀ ਟੁੱਟ ਕੇ ਚੂਰ-ਚੂਰ ਹੋ ਗਿਆ ਹੋਵੇ। ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।